ਜਿੰਦਾਬਾਦ ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ 420 ਹੇਰਾ ਫੇਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਇੱਕੀ ਦੁੱਕੀ ਚੱਕ ਦਿਆਂਗੇ ਤੋੜ ਤੇ ਗੋਡਾ ਰੱਖ ਦਿਆਂਗੇ ਸਿੱਖਿਆ ਮੰਤਰੀ ਮੁਰਦਾਬਾਦ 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 ਟੈਂਕੀ ਦੇ ਚੜੇ ਸਾਥੀਆਂ ਨੂੰ ਸਾਡਾ ਲਾਲ ਸਲਾਮ ਲਾਲ ਸਲਾਮ ਲਾਲ ਸਲਾਮ ਸਰਕਾਰ ਮੁਰਦਾਬਾਦ ਬੈਂਸ ਪੁੱਤਰ ਮੁੱਕਰਦਾ ਵਾਅਦੇ ਕਰਕੇ ਮੁੱਕਰਦਾ ਬੈਂਸ ਪੁੱਤਰ ਮੁੱਕਰਦਾ ਵਾਅਦੇ ਕਰਕੇ ਮੁੱਕਰਦਾ ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ 420 ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ 420 420 ਪਿੱਟ ਸਿਆਪਾ ਹਾਏ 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 ਪਿੱਟ ਸਿਆਪਾ ਹਾਏ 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 ਹਾਏ
ਸਾਨੂੰ ਕੋਈ ਫਰਕ ਨਹੀਂ ਪੈਂਦਾ ਸਰ ਸਾਨੂੰ ਜੋਇਨਿੰਗ ਚਾਹੀਦੀ ਹੈ ਔਰ ਕੁਝ ਨਹੀਂ ਚਾਹੀਦਾ ਅਸੀਂ ਤਾਂ ਇਹ ਬੈਠੇ ਤੋਂ ਤੁਹਾਡੇ ਪੈਰ ਫੜਦੇ ਆ।
ਦੁੱਖ ਨਹੀਂ ਹੈ ਇਸ ਚੀਜ਼ ਦਾ।
ਪੂਜਾ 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 ਕੋਈ ਫਰਕ ਨਹੀਂ ਪੈਣਾ ਇਹਨਾਂ ਨੂੰ ਆ ਜਾ।
ਨੋ ਨਹੀਂ ਨਹੀਂ ਜਾਣਾ ਯਾਰ ਮੈਂ
ਪਾਗਲ
ਇਹ ਨਹੀਂ ਕਰਨਾ। ਪੂਜਾ ਇਹ ਨਹੀਂ ਕਰਨਾ। ਨੋ ਪੂਜਾ ਨੋ ਪੂਜਾ ਇਹ ਨਹੀਂ ਕਰਨਾ
ਹੱਸੀ ਆਈ ਜਾਂਦੀ ਹੈ। ਤਾਂ ਪੋਜ਼ਿਟਿਵ ਦਿਖਾਓ ਨਾ ਸਾਨੂੰ।
ਪੂਜਾ ਇਹ ਨਹੀਂ ਕਰਨਾ। ਨੋ
ਹੌਸਲੇ ਨਾਲ ਹੀ ਜੌਬ ਚਾਹੀਦੀ ਸਾਨੂੰ। ਜੌਬ
ਲੈ ਰਹੇ ਆ।
ਖੜੀ ਹੋ ਪੁੱਤ, ਖੜੀ ਹੋ ਖੜੀ ਹੋ। ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਖੜੀ ਹੋ ਜਾ। ਇਹ ਬਿਠਾਓ ਉੱਥੇ ਪਾਣੀ ਪਿਲਾਓ।
ਪਾਣੀ ਲਿਆ ਦੋ ਤਾਂ ਬੋਤਲ ਚ।
ਪਾਣੀ ਲਿਆਓ ਕੁੜੀਓ
ਕੁੜੀਏ ਦੇ ਦਿਓ ਪਾਣੀ ਦੇ ਦਿਓ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਮੈਂ? ਤੁਹਾਨੂੰ ਕੀ ਕਹਿ ਕੇ ਗਿਆ ਸੀ? ਨਾ, ਨਾ, ਹੁਣ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ।
ਬੋਲੋ ਇੱਕ ਜਣਾ ਬੋਲੋ
ਤੁਸੀਂ ਤੁਸੀਂ ਰੌਲਾ ਪਾ ਸੁਣ ਲਓ ਸੁਣੋ।
ਤੁਸੀਂ ਕਹਿੰਦੇ ਸੀ ਪੋਜ਼ਿਟਿਵ
ਉਹ ਇਹਨੂੰ ਚੱਕ ਕੇ ਉੱਥੇ ਬਿਠਾਓ।
ਪੂਜਾ ਯਾਰ ਇਹਨੂੰ ਸਾਈਡ
ਪਾਣੀ ਚੱਕ ਕੇ ਬਿਠਾਓ। ਬੱਚੇ ਮੇਰੇ ਪੈਰਾਂ ਦੇ ਹੱਥ ਨਾਲ ਕੀ ਹੋ ਜਾਊਗਾ?
ਸਾਈਨ ਮਿਲੇ ਤਾਂ ਅਸੀਂ
ਸਾਡੇ
ਕੁਰਸੀ ਬਿਠਾ ਲਓ ਇਹਨੇ ਕਹਿੰਦੇ ਹਵਾ ਛੱਡ ਦੋ ਨਾਲੇ ਉਹ ਹਵਾ ਛੱਡੋ ਥੋੜੀ ਹਵਾ ਛੱਡੋ।
ਹਵਾ ਛੱਡ
ਘਬਰਾਣਾ ਮਿਲ ਕੇ ਜਾਣਾ ਹਵਾ ਛੱਡੋ।
ਹਾਂ ਹੁਣ ਮੇਰੀ ਗੱਲ ਸੁਣੋ ਹੁਣ ਦੱਸੋ।
ਸਰ ਤੁਸੀਂ ਕਹਿੰਦੇ ਸੀ
ਸਰ ਸਾਡਾ ਹੱਲ ਦੱਸੋ ਕਦੋਂ
ਬੱਚੇ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣੋ। ਕੱਲ ਮੈਂ ਕੀ ਕਹਿ ਕੇ ਗਿਆ ਸੀ ਤੁਹਾਨੂੰ?
ਪੋਜ਼ਿਟਿਵ ਸੋਚੋ।
ਹਾਂ।
ਕਿੰਨਾ ਕੁ ਚਿਰ ਸੋਚ
ਹੁਣ ਮੇਰੀ ਤੁਸੀਂ ਸੁਣਦੇ ਹੀ ਨਹੀਂ।
ਇੱਕ ਵਾਰ
ਮੈਂ ਕੀ ਕਹਾਂ ਤੁਹਾਨੂੰ? ਮੈਂ ਮੇਰੀ ਸੁਣਦੇ ਹੀ ਨਹੀਂ। ਠੀਕ ਹੈ ਨਾ ਮੇਰੀ ਗੱਲ ਸੁਣੋ। ਮੈਂ ਤਾਂ ਜੋ ਤੁਹਾਡੇ ਲਈ ਪੋਸ- ਜਿੰਨਾ ਮੇਰੇ ਤੋਂ ਬਣ ਸਕਦਾ ਸੀਗਾ ਮੈਂ ਉਹ ਤੋਂ ਬਹੁਤ ਵੱਧ ਚੜ੍ਹ ਕੇ ਕੀਤਾ ਹੈ। ਹੁਣ ਤੁਸੀਂ ਮੇਰੀ ਤੁਸੀਂ ਦੱਸੋ ਸੁਣ ਲਓ ਮੈਡਮ ਸੁਣ ਲਓ ਸੁਣ ਲਓ। ਅੱਜ ਡਿਪਟੀ ਸਾਹਿਬ ਨਾਲ ਗੱਲ ਹੋ ਗਈ ਸੀਗੀ। ਸਵੇਰੇ ਮੈਨੂੰ 6 ਵਜੇ ਫੋਨ ਆ ਲਿਆ। ਡਿ- ਡਿਪਟੀ ਸਾਹਿਬ ਕਹਿੰਦੇ ਵੀ ਦਾਨਿਸ਼ ਵੀ ਆਪਾਂ ਚੱਲਦੇ ਆ ਇਹਨਾਂ ਨਾਲ ਯਾਰ ਵੀ ਇਹਨਾਂ ਦੇ ਦੋ ਕੁ ਦੋ ਕੁ ਕੁੜੀਆਂ ਨੇ ਨਾ। ਇਹਨੂੰ ਇਹਨੂੰ ਹਸਪੀਟਲ ਲੈ ਜਾਓ। ਮਨ- ਅਹ, ਇੱਕ ਬਲਵਿੰਦਰ ਇਹਨੂੰ ਹਸਪੀਟਲ ਲੈ ਜਾਓ ਮੇਰੀ ਗੱਲ ਸੁਣੋ। ਡਿਪਟੀ ਸਾਹਿਬ ਸਵੇਰੇ ਮੈਨੂੰ ਫੋਨ ਆਇਆ 6 ਵਜੇ ਮੈਨੂੰ ਕਹਿੰਦੇ ਦਾਨਿਸ਼ ਵੀ ਮੈਂ ਨਾਲ ਚੱਲਦਾ ਤੂੰ ਚੱਲ ਵੀ ਆਪਾਂ ਇਹਨਾਂ ਦੇ ਦੋ ਬੰਦੇ ਲੈ ਕੇ ਐਜੂਕੇਸ਼ਨ ਡਿਪਾਰਟਮੈਂਟ ਚੱਲਦੇ ਆਂ ਵੀ ਆਪਾਂ ਪੁੱਛਦੇ ਆਂ ਵੀ ਕਿਉਂ ਨਹੀਂ ਯਾਰ ਕੰਮ ਹੋ ਰਿਹਾ ਹੈਗਾ। ਹੁਣ ਇਹ ਕੰਮ ਹੋ ਗਿਆ ਦੱਸੋ ਮੈਂ ਕੀ ਕਹਿਣਾ ਡਿਪਟੀ ਸਾਹਿਬ ਨੂੰ ਮੈਂ ਉਹਨਾਂ ਨੂੰ ਦੱਸਿਆ ਮੈਂ ਸਰ ਇਹ ਕੰਮ ਹੋ ਗਿਆ ਕਹਿੰਦੇ ਯਾਰ ਫਿਰ ਤੂੰ ਉੱਥੇ ਜਾ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਕੀ ਕਰਨ ਜਾਣਾ।
ਬਾਕੀ ਹਾਂ ਬਾਕੀ ਬਾਕੀਆਂ ਨੂੰ ਲੈ
ਮੈਡਮ ਮੈਂ ਤਾਂ ਉਰੇ ਤੁਹਾਡੀ ਰਾਖੀ ਕਰਨੀ ਹੈ ਕਿ ਉੱਥੇ ਤੁਹਾਡਾ ਕੰਮ ਕਰਾਉਣਾ?
ਹੋਰ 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 ਬੰਦੇ ਨਹੀਂ
ਨਹੀਂ ਫਿਰ ਮੇਰੀ ਗੱਲ ਸੁਣੋ ਤੁਸੀਂ ਇੱਕ ਜਗ੍ਹਾ ਬੈਠੇ ਸੀ ਸੁਣ ਲਓ ਸੁਣ ਲਓ।
ਇੱਕ ਜਗ੍ਹਾ ਬੈਠੇ ਸੀਗੇ ਤੁਸੀਂ। ਹੁਣ ਤੁਸੀਂ ਆਪ ਇਹ ਸਟੈਪ ਚੱਕਿਆ। ਮੈਂ ਤੁਹਾਨੂੰ ਕੱਲ ਵਾਅਦਾ ਕਰਕੇ ਗਿਆ ਸੀ, ਮੈਂ ਤੁਸੀਂ ਪੋਜ਼ਿਟਿਵ ਰਹੋ ਇੱਕ ਦਿਨ, ਠੀਕ ਹੈ ਨਾ, ਵੀ ਮੈਂ ਵੀ ਕੁਝ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਕਰੂੰਗਾ।
ਅਸੀਂ ਸਾਰੇ ਟਰਾਈ ਕਰ ਰਹੇ ਹਾਂ ਅਸੀਂ।
ਇਹ ਤੋਂ ਪਹਿਲਾਂ ਜੋ ਵਾਅਦੇ
ਬੱਚੇ ਤੁਸੀਂ ਆ- ਮੇਰੀ ਗੱਲ ਸੁਣ ਬੱਚੇ, ਮੇਰੀ ਗੱਲ ਕਿੱਥੇ ਤੁਸੀਂ ਸੁਣਦੇ ਤਾਂ ਹੈ ਨਹੀਂ, ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ ਹੋ।
ਕੱਲ੍ਹ ਸੁਣੀ
ਅੱਜ ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ। ਡਿਪਟੀ ਸਾਹਿਬ ਇੰਨੇ ਵਰੀਡ ਨੇ, ਉਹ ਕਹਿੰਦੇ ਯਾਰ ਦਨਸ਼ ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਦੱਸ। ਕਹਿੰਦੇ ਵੀ ਸੁਣੋ, ਹੁਣ ਸਿਚੁਏਸ਼ਨ ਇਹੋ ਜਿਹੀ ਆ, ਤੁਸੀਂ ਵੀ ਥੋੜਾ ਜਿਹਾ ਸਮਝੋ। ਮੈਂ ਹੁਣ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ, ਮੈਂ ਡਿਪਟੀ ਸਾਹਿਬ ਸੁਣ ਲਓ, ਸੁਣ ਲਓ। ਮੈਂ
ਕੋਰਟ ਕੇਸ ਕਦੋਂ ਖਤਮ ਹੋਇਆ ਇਹ?
6 ਮਹੀਨੇ ਹੋ ਗਏ, 6 ਮਹੀਨੇ ਹੋ ਗਏ, ਮਾਰਚ
ਬਾਰਾਂ ਪੇਪਰ ਵੀ ਹੋ ਗਿਆ।
ਮੈਨੂੰ ਤੁਹਾਡੀ ਕੱਲੀ ਕੱਲੀ ਡੇਟ ਪਤਾ ਕੀ ਕੀ ਹੋਇਆ ਤੁਹਾਡੇ ਨਾਲ।
35 36 ਦਿਨ ਹੋ ਗਏ ਜੀ।
ਬੇਟਾ 35 36 ਦਿਨ ਫਿਰ ਤਾਂ ਕੰਮ ਕਈ ਵਾਰ ਚੱਲ ਪੈਂਦਾ, ਸਾਡੀ ਜੁਆਇਨਿੰਗ ਨੂੰ 6-6 ਮਹੀਨੇ ਲੱਗ ਗਏ ਸੀ, ਇਹ ਤਾਂ ਚੱਲਦੀ
ਦੋ ਬੰਦੇ ਤਾਂ ਲਿਸਟ ਪੈ ਜੂਗੀ ਨਾ, ਮਤਲਬ ਕੰਮ ਸਾਰਾ ਡਨ ਆ, ਫਿਰ ਵੀ ਅਲਟੀਮੇਟਮ ਦੇ ਰਹੇ ਵੀ ਐਂ
ਇੱਕ ਅੱਧੇ ਦਿਨ ਚ ਹੋ ਵੀ ਜਾਣਾ ਹੋਣਾ ਕੰਮ ਤੁਸੀਂ।
ਚਲੋ ਹੁਣ ਮੇਰੀ ਗੱਲ ਸੁਣੋ।
ਰੱਖੀਆਂ ਜਾ ਰਹੀਆਂ ਨੇ।
ਸਾਈਨ ਮਿਲੇ ਤਾਂ ਸਰ ਸਰ ਕੱਲ ਐਸਡੀਐਮ ਸਾਹਿਬ ਆਏ ਸੀ।
ਟੀਚਰਸ ਦਾ ਇੰਨਾ ਬੁਰਾ ਹਾਲ ਹੈ।
ਸਰ ਐਸਡੀਐਮ ਸਾਹਿਬ ਆਏ ਸੀ ਕੱਲ, ਕਹਿੰਦੇ ਸੀ 12 ਵਜੇ ਲਿਸਟ।
ਦੇਖੋ ਅਸੀਂ ਐਸਡੀਐਮ ਸਾਹਿਬ ਆਏ ਸੀਗੇ, ਅਸੀਂ ਉੱਤੇ ਟਰਾਈ ਕਰੀ ਜਾਂਦੇ ਹਾਂ ਅਸੀਂ ਵੀ ਵੀ ਸਾਡਾ ਤੁਹਾਡਾ ਕੰਮ ਹੋ ਜਾਵੇ।
ਸਾਰੇ ਪੂਰੇ ਮਾਲਵਾ ਬੈਲਟ
ਅਸੀਂ ਕੰਟੀਨਿਊਸਲੀ ਅਸੀਂ
ਵਾਲੀ list ਦਾ
result ਚਾਹੀਦਾ,
ਅਸੀਂ ਉਹਨਾਂ ਨਾਲ ਨਹੀਂ ਮੈਂ ਮੰਨਦਾ ਤੁਹਾਡੀ ਗੱਲ ਪਤਾ ਹੀ ਹੈ ਪਰ ਪਰ ਆਇਆ ਵੀ ਕੁਝ ਚੀਜ਼ਾਂ ਕਈ ਵਾਰ ਹੁਣ ਲੱਗ ਜਾਂਦਾ ਟਾਈਮ।
ਆ positive ਰਹੋ, negative ਰਹੋ ਨਹੀਂ ਹੈ। ਗੱਲ
ਅਸੀਂ ਆਪਦੇ ਵੱਲੋਂ ਅਸੀਂ ਟਰਾਈ ਕਰੀ ਜਾਂਦੇ ਹਾਂ ਉੱਤੇ ਵੀ ਅਸੀਂ ਗ- ਗੱਲ ਕਰਕੇ ਵੀ ਤੁਹਾਡੀ
ਸੁਣੋ, ਸਾਡੇ ਸਾਡੇ ਨਾਲ ਤਾਂ ਤੁਹਾਡਾ ਕੋਈ ਨਾ ਤਾਂ ਅਸੀਂ ਦੇਖ ਐਜੂਕੇਸ਼ਨ ਡਿਪਾਰਟਮੈਂਟ,
ਸਾਹਿਬ
ਹਾਂਜੀ,
ਠੀਕ ਹੈ ਨਾ ਨਾ ਹੀ
ਪਾਰਟ ਆਫ ਸਿਸਟਮ ਤਾਂ ਹੈ ਨਾ ਤੁਸੀਂ।
ਦੇਖੋ, ਏਦਾਂ ਨਹੀਂ ਹੁੰਦਾ।
ਮੈਡਮ ਸਾਡਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ ਮੈਂ ਤਾਂ ਤੁਹਾਡੇ ਪੇਰੈਂਟਸ ਦੇ ਨੰਬਰ ਲਏ ਸੀਗੇ, ਉਹਨਾਂ ਨੂੰ ਜ਼ਰੂਰ
ਮੈਡਮ, ਏਦਾਂ ਨਹੀਂ ਹੁੰਦਾ।
ਲਾ ਲਿਓ ਕੋਈ
ਮੈਂ ਗੱਲ ਕਰਨੀ ਆ ਵੀ ਬੱਚਿਆਂ ਦਾ ਅਸੀਂ ਧਿਆਨ ਰੱਖ ਰਹੇ ਹਾਂ, ਵੀ ਤੁਸੀਂ ਹੋ ਸਕਦਾ ਤੁਸੀਂ ਵੀ ਆ ਜਾਓ, ਠੀਕ ਹੈ ਸੁਣੋ ਸੁਣੋ ਠੀਕ ਹੈ ਨਾ, ਕੋਈ ਨਹੀਂ ਮੈਡਮ, ਠੀਕ ਹੈ ਨਾ।
ਭੇਜਿਆ ਤਾਂ ਹੀ ਭੇਜਿਆ ਸਾਨੂੰ।
ਹੁਣ ਰਾਤ ਸਾਡੀ ਸਾਰਾ ਕੁਝ ਸਮਝਾਉਣ ਤੋਂ ਬਾਅਦ।